ਝਾਕਾ ਮਾਕਾ ਦੱਸੋ ਫਿਰ। ਆਹ ਦੇਖੋ ਪੈਰਾਂ ਇਹ ਹੇ ਹਾਂਜੀ ਹਾਂਜੀ ਮੈਂ ਤੇ ਸਾਰਾ ਦੱਸੂਗਾ ਕਿਹੜੀ ਸਟਰੀਟ ਹੈ ਇਹ ਪੈਕਨਮ ਦੀ। ਨਿਕਲਿਆ ਸੈਂਟਾ ਕਿ ਨਹੀਂ ਨਿਕਲਿਆ, ਦੱਸੋ ਸਾਰੇ ਜਾਣੇ। ਔਰ ਲੋ ਜੀ, ਮੇਰੇ ਵੱਲ ਤੁਹਾਡਾ ਜੀਐਸ ਘੁੰਮਣ ਵਲੌਗ ਵੀ ਸਵਾਗਤ ਹੈ। ਅੱਜ ਕਰਦੇ ਹਾਂ ਲਾਈਟਾਂ ਝਾਕਾ ਮਾਕਾ part two ਚ। ਆਪਾਂ ਆਏ ਅੱਜ ਪੈਕਨਮ। ਪੈਕਨਮ ਤੇ ਤੁਹਾਨੂੰ ਦਿਖਾਉਂਦੇ ਹਾਂ ਰੌਣਕ ਮੇਲਾ ਲਾਈਟਾਂ ਦਾ। ਚਲੋ, ਆਹ ਦੇਖੋ ਇੱਧਰ ਪੈਕਨਮ ਚ ਪਹਿਲਾਂ ਤਾਂ, ਹਾਂਜੀ, ਆਹ ਦੇਖੋ ਵੀ ਪਹਿਲਾਂ, ਵਾਓ, ਪੂਰਿਆਂ ਦਾ ਕ੍ਰਿਸਮਸ। ਵਾਓ, ਹੈਲੋ ਹੈਲੋ। ਵੇ ਦੇਖੋ ਕਿੰਨਾ ਦੁਆਲੇ ਵੇ ਗੱਡੀਆਂ ਹੀ ਗੱਡੀਆਂ ਖੜੀਆਂ ਪੈਕਨਮ ਦੇ ਵਿੱਚ ਲਾਈਟਾਂ ਦੇਖਣ। ਪੈਕਨਮ ਦੇ ਵਿੱਚ ਤੁਸੀਂ ਲਾਈਟਾਂ ਦਾ ਦੇਖੋ, ਤੁਸੀਂ ਦੇਖੋ ਗੱਡੀਆਂ ਲੋਕਾਂ ਨੇ ਪਾਰਕ ਦੇ ਵਿੱਚ ਲਾਈਆਂ ਹੋਈਆਂ, ਉਧਰ ਉੱਪਰ ਵੀ ਘਾਹ ਤੇ ਚਾੜੀਆਂ। ਮੈਂ ਵੀ ਆਪਣੀ ਗੱਡੀ ਉਹ ਉੱਥੇ ਲਾ ਕੇ ਆਇਆ, ਇਹ ਉਹ ਉੱਥੇ ਗੱਡੀ ਲਾ ਕੇ ਆਇਆ ਪਾਰਕ 'ਚ, ਉਹਦੇ ਉੱਪਰ ਘਾਹ ਤੇ ਚੜ੍ਹ ਕੇ। ਪੈਕਨਮ ਦੀ ਸਟਰੀਟ ਦੇਖੋ। ਬਣੇ ਰਹੋ ਅੱਜ ਨਾਲ ਮੇਰੇ, ਤੁਹਾਨੂੰ ਦਿਖਾਲਦੇ ਆ ਪੈਕਨਮ ਦੇ ਵਿੱਚ ਸਟਰੀਟਾਂ ਦੇ ਰੌਣਕ ਮੇਲਾ। ਆਹ ਤਾਂ ਕਿਸੇ ਦੇ ਪੂਰੀ ਸਟਰੀਟ ਦੇ ਵਿੱਚ ਹੀ ਆ। ਤੁਸੀਂ ਦੇਖੋ ਕਿੱਦਾਂ ਦੂਰੋਂ ਦੂਰੋਂ ਲੋਕੀ ਦੇਖਣ ਆਇਓ। ਆਹ ਦੇਖੋ, ਆਹ ਦੇਖੋ, ਤੁਹਾਨੂੰ ਮੈਂ ਦਿਖਾਲਦਾ ਟਾਂਗੇ ਦੇ। ਆਹ ਦੇਖੋ ਪੈਕਨਮ ਦੇ ਵਿੱਚ ਕ੍ਰਿਸਮਸ, ਵਾਹ। ਉਧਰ ਦੇਖੋ ਪੈਕਨਮ ਪੈਕਨਮ ਹੋਈ ਪਈ ਹੈ। ਤੁਸੀਂ ਦੇਖੋ ਕਿੱਦਾਂ ਐਨ ਲੋਕੀ ਸੈਰ ਕਰ ਰਹੇ ਆ, ਪੂਰਾ ਆ ਰਹੇ ਆ, ਜਦੋਂ ਰਾਹ ਭਰਿਆ ਆਉਂਦਾ। ਵਾਹ, ਇਸ ਪੂਰੀ ਸਟਰੀਟ ਦੇ ਵਿੱਚ ਹੀ ਆ, ਲੋਕੀ ਬਹੁਤ ਦੂਰੋਂ ਦੂਰੋਂ ਆਏ ਆ ਦੇਖਣ। ਆਹ ਦੇਖੋ ਮੰਮੀ, ਹਾਰੇ ਘਰ ਦੇ ਲੱਗੀਆਂ ਹੋਈਆਂ ਨਾ, ਪੂਰੀ ਸਟਰੀਟ ਤੇ ਲੱਗੀਆਂ ਹੋਈਆਂ।
ਹਾਂ, ਬਹੁਤ ਸੋਹਣੀਆਂ ਲੱਗਦੀਆਂ, ਕਿੰਨੀਆਂ ਵਧੀਆ ਲੱਗਦੀਆਂ।
ਆਹ ਦੇਖੋ। ਹਾਂ
ਆਹ ਦੇਖ ਕਿੱਦਾਂ ਟਰੀ ਜਿਹਾ ਬਣਾਇਆ।
ਹਾਂ, ਆਹ ਦੇਖੋ ਪੂਰਾ ਇਹ ਕਿਆ ਬਾਤਾਂ, ਐਨ ਏਦਾਂ ਬੰਦਾ ਕਹਿ ਨਹੀਂ ਸਕਦਾ ਬਈ ਹਰ ਇੱਕ ਘਰ ਪੂਰੀ ਸਟਰੀਟ ਹੀ ਕੀਤੀ ਪਈ ਆ। ਵਿੱਚ ਹੀ ਜਾਂਦੇ ਆ ਆਪਾਂ ਹੁਣ, ਇਹਦੇ ਵਿੱਚ ਹੀ ਜਾਂਦੇ ਆ। ਆਹ ਦੇਖੋ ਪੈਕਨਮ ਦੀਆਂ ਰੌਣਕਾਂ, ਵਾਹ। ਆਦਰ ਦੇਖੋ ਤੁਸੀਂ ਪੈਕਨਮ ਦੀਆਂ ਰੌਣਕਾਂ, ਵਾਹ। ਇਹ ਇਹ ਆਹ ਦੇਖੋ ਹਰ ਇੱਕ ਘਰ ਉੱਪਰ ਦੇ ਉੱਪਰ, ਉੱਪਰ ਦੇ ਉੱਪਰ। ਤੁਸੀਂ ਦੇਖੋ ਇੱਧਰ, ਮੈਂ ਤੁਹਾਨੂੰ ਪਾਉਂਗਾ ਐਡਰੈਸ ਵਗੈਰਾ, ਇਹ ਕਿਹੜੀ ਸਟਰੀਟ ਹੈ ਪੈਕਨਮ ਦੇ ਵਿੱਚ। ਤੁਸੀਂ ਦੇਖੋ ਇੱਥੇ ਜਿਹੜੀ ਪਾਰਕ ਹੈ ਨਾ, ਉਹਦੇ ਉੱਪਰ ਤੱਕ ਗੱਡੀਆਂ ਐਨ ਚਾੜ ਕੇ ਸਾਰੇ ਜਾਣੇ ਆਏ ਹੋਏ ਆ। ਮੈਂ ਆਪਣੀ ਗੱਡੀ ਵੀ ਐਨ ਪਾਰਕ ਦੇ ਗੱਭੇ ਲਾ ਕੇ ਆਇਆ ਉੱਪਰ।
ਉਹੀ ਤਾਂ ਹੈ।
ਇੱਧਰ ਦੇਖੋ ਤੁਸੀਂ, ਹੋਰ ਤਾਂ ਹੋਰ ਆਹ ਦੇਖੋ ਤੁਸੀਂ ਕਿੰਨੇ ਜਾਣੇ ਦੇਖਣਾ ਹੋਇਆ ਸਟਰੀਟ ਦੇ ਵਿੱਚ। ਵਾਓ, ਅੱਜ ਤੁਹਾਨੂੰ ਸਾਰੇ ਦਿਖਾਉਂਦੇ ਆਪਾਂ। ਉਹ ਮੰਮੀ ਹੁਣੀ ਜਾਂਦੇ ਪਏ, ਮੋਰੇ ਵੀ ਰਾਹ ਐਨ ਭਰਿਆ ਆਉਂਦਾ ਇੱਧਰੋਂ ਵੀ। ਇੱਧਰ ਦੇਖੋ, ਆਹ ਘਰ ਦੇਖੋ ਤੁਸੀਂ, ਉੱਧਰ ਦੇਖੋ, ਆਹ ਦੇਖੋ ਮੋਰੇ ਦੇਖੋ। ਮੰਮੀ ਕਿੱਦਾਂ ਲੱਗਦਾ?
ਰਾਹ ਬਹੁਤ ਵਧੀਆ ਲੱਗਦੀਆਂ, ਉਹ ਦੇਖ ਤਾਂ ਕਿੰਨਾ ਸੋਹਣਾ ਲੱਗਦਾ ਆ।
ਹਾਂਜੀ
ਆਹ ਦੇਖ ਤਾਂ ਕਿੰਨਾ ਵਧੀਆ ਲੱਗਦੀਆਂ।
ਹਾਂਜੀ, ਆਹੋ ਆ ਪੂਰੀ ਕੰਧ ਤੇ ਲਾਈਆਂ ਹੋਈਆਂ ਦੇਖੋ,
ਇੱਧਰ ਸਾਈਡ ਪਹਿਲਾਂ ਬਣਾ,
ਆਹ ਦੇਖੋ ਪੂਰੀ ਕੰਧ ਤੇ ਲੱਗੀਆਂ ਹੋਈਆਂ ਪੈਕਨਾਂ। ਹਾਂਜੀ ਇੱਧਰ ਵਾਸੇ,
ਪਹਿਲਾਂ ਆਹ ਸਾਈਡ ਬਣਾ ਲਾ, ਫੇਰ ਬਣਾ।
ਹਾਂਜੀ ਹਾਂਜੀ ਇੱਧਰ ਵੀ, ਹਾਂਜੀ ਹਾਂਜੀ, ਆਹ ਤਾਂ ਹੈ ਹੀ ਬਹੁਤ ਵਧੀਆ। ਵਾਹ ਵਾਹ, ਵੀ ਤੁਸੀਂ ਦੇਖੋ ਕਿੰਨਾ ਖਰਚਾ ਕੀਤਾ ਹੋਊਗਾ ਹਨਾ ਇਹਨਾਂ ਨੇ। ਇੱਕ ਅਸੀਂ ਪਾਰਟ ਵਨ ਦੇ ਵਿੱਚ ਪਾਈਆਂ ਸੀ ਕੱਲ੍ਹ, ਇੱਕ ਘਰ ਦੇ ਵਿੱਚ ਪੂਰੀ ਚ ਲੱਗੀਆਂ ਹੋਈਆਂ, ਪਰ ਇਹ ਤਾਂ ਪੂਰੀ ਸਟਰੀਟ ਹੀ ਲਾਈਟਾਂ ਲਾਈਟਾਂ ਕੀਤੀਆਂ ਹੋਈਆਂ। ਇਹ ਪਾਰਟ ਟੂ ਦੇ ਵਿੱਚ ਆਊਗੀ ਵੀਡੀਓ। ਆਹ ਦੇਖੋ ਇੱਧਰ ਦੇਖੋ, ਪੂਰੇ ਘਰ ਦੇ ਵਿੱਚ ਹੀ ਲੱਗੀਆਂ ਹੋਈਆਂ ਲਾਈਟਾਂ। ਇੱਧਰ ਦੇਖੋ, ਆਹ ਦੇਖੋ, ਵਾਹ, ਪੂਰੀ ਸਟਰੀਟ ਹੀ ਐਨ ਬਿਜ਼ੀ। ਇੱਧਰ ਦੇਖੋ ਤੁਸੀਂ, ਇੱਥੇ ਦੇਖ ਸਕਦੇ ਆ। ਆਹ ਦੇਖੋ, ਆਹ ਦੇਖੋ ਬੈਠਾ ਸੈਂਟਾ। ਤੁਸੀਂ ਇੱਧਰ ਦੇਖੋ, ਆਹ ਘਰ ਦੇਖੋ, ਵਾਓ। ਆਹ ਆਹ ਦੇਖੋ ਪੂਰਾ ਐਨ ਹਰ ਇੱਕ ਬੰਦਾ ਫਨ ਕਰਦਾ ਪਿਆ ਇੱਥੇ। ਆਹ ਦੇਖੋ, ਉੱਪਰ ਦੇਖੋ ਤੇ ਵਾਹ, ਉੱਪਰ ਦੇਖੋ, ਇਦਾਂ ਲੱਗਦਾ ਜਿੱਦਾਂ ਨਾ ਥੱਲੇ ਤਾਰੇ ਡਿੱਗਦੇ ਹੁੰਦੇ ਤੁਰ ਕੇ। ਇੱਧਰ ਦੇਖੋ, ਮੈਂ ਤੁਹਾਨੂੰ ਐਂਡ ਤੇ ਸਾਰਾ ਦੱਸੂਗਾ ਕਿਹੜੀ ਸਟਰੀਟ ਹੈ ਇਹ pakenham ਦੀ। ਪੂਰੀ ਸਟਰੀਟ ਦੇ ਵਿੱਚ ਹਰ ਇੱਕ ਘਰ ਨੇ ਲਗਾਈਆਂ ਹੋਈਆਂ ਇੱਕ ਦੂਜੇ ਤੋਂ ਵੱਧ ਕੇ। ਆਹ ਦੇਖੋ, ਆਹ ਇੱਧਰ ਦੇਖੋ, ਆਹ ਦੇਖੋ, ਆਹ ਦੇਖ ਸਕਦੇ ਇੱਧਰ। ਆਹ ਦੇਖੋ, ਇੱਕ ਦੂਜੇ ਤੋਂ ਵੱਧ ਤੋਂ ਵੱਧ। ਆਹ ਦੇਖੋ ਇੱਧਰਲੇ ਪਾਸੇ ਵੀ, ਆਹ ਦੇਖੋ ਕੀ ਰੱਖਿਆ ਹੋਇਆ ਹਨਾ, ਮੈਰੀ ਕ੍ਰਿਸਮਸ। ਆਹ ਇੱਧਰਲਾ ਦੇਖੋ, ਤੁਹਾਨੂੰ ਲਾਗੇ ਜਾ ਕੇ ਦਿਖਾਉਂਦੇ ਹਾਂ ਤੁਹਾਨੂੰ। ਆਹ ਦੇਖੋ, ਛੋਟੇ ਛੋਟੇ ਰੱਖੇ ਹੋਏ ਪਰ ਸੋਹਣਾ, ਸਾਰੇ ਪਾਸੇ ਲੱਗੇ ਹੋਏ ਐਨ। ਤੇ ਦੇਖੋ ਤੁਸੀਂ, ਇਹ ਦੇਖੋ ਸਟਰੀਟ ਕਿੰਨੀ ਬਿਜੀ ਆ, ਹਰ ਇੱਕ ਜਾਣਾ ਦੇਖਣ ਆ ਰਿਹਾ, ਹਰ ਇੱਕ ਜਾਣਾ। ਆਹ ਦੇਖੋ ਪੂਰੀ ਬਿਜ਼ੀ, ਦੂਰੋਂ ਦੂਰੋਂ ਆ ਰਹੇ ਸਟਰੀਟ ਦੇਖਣ। ਆਹ ਦੇਖੋ, ਇਸ ਘਰ ਦੇ ਵਿੱਚ ਵੀ ਕੋਈ ਇੱਕ ਘਰ ਵੀ ਇਦਾਂ ਦਾ ਹੈ ਨਹੀਂ ਜਿੱਥੇ ਨਾ ਲੱਗੀਆਂ ਹੋਣ। ਉਹ ਮੰਮੀ ਹੁਣੀ ਜਾਂਦੇ ਪਏ। ਤੁਸੀਂ ਇਸ ਪਾਸੇ ਦੇਖੋ, ਇਸ ਪਾਸੇ ਵੀ ਰਾਹ ਭਰਿਆ ਪਿਆ। ਆਹ ਉੱਧਰ ਦੇਖੋ, ਇੱਧਰ ਦੇਖੋ, ਇੱਧਰ ਦੇਖੋ, ਸਾਰੇ ਜਾਣੇ ਲਾਈਟਾਂ ਦੇਖਣ ਆ ਰਹੇ ਆ ਸਟਰੀਟ ਤੇ। ਉੱਧਰ ਦੇਖੋ, ਇਹ pakenham ਦਾ ਝਾਕਾ ਮਾਕਾ। ਹੂੰ ਅਗਮ ਵੀ ਕੀ ਹੈ ਇਹ? ਅਗਮ ਵੀ ਤੂੰ ਕੀ ਕਿਹਾ ਹੈ? ਸੈਂਟਰ ਦੀ ਰੇਲ ਗੱਡੀ ਆ? ਆਹ ਦੇਖ ਨਾ, ਆਹ ਦੇਖ, ਸੈਂਟਰ ਟ੍ਰੇਨ ਆ। ਓਕੇ ਓਕੇ, ਟ੍ਰੇਨ ਆ ਨਾ ਸੈਂਟਰ। ਓਕੇ, ਆਹ ਦੇਖੋ ਵੀ, ਦੇਖੋ ਸਾਰੀ ਸਟਰੀਟ ਦਾ ਹਰ ਇੱਕ ਘਰ ਨੇ ਲਾਈਟਾਂ ਲਾਈਆਂ ਹੋਈਆਂ। ਉਧਰ ਦੇਖੋ, ਵਾਹ, ਹਾਂਜੀ, ਆਹੋ, ਆਹ ਦੇਖੋ ਤੁਸੀਂ ਇਸ ਘਰ ਨੇ ਵੀ ਕਿੱਦਾਂ ਲੱਗੀਆਂ ਹੋਈਆਂ।
ਡੌਗੀ ਆ।
ਕੋਈ ਵੀ ਇੱਕ ਇੱਦਾਂ ਦਾ ਘਰ ਹੈ ਨਹੀਂ ਜੇ ਨਾਲ ਆਈਆਂ ਹੁਣ ਸਟਰੀਟ ਦੇ ਵਿੱਚ। ਮੈਂ ਵੀ ਦੇਖ ਲਾ, ਆਪਣੇ ਦੀਵਾਲੀ ਨੂੰ ਇੱਦਾਂ ਲਾਉਂਦੇ ਆ।
ਆਪਣੇ ਇੰਨੀਆਂ ਵੀ ਨਹੀਂ ਹੁੰਦੀਆਂ, ਦੀਵਾਲੀ ਨੂੰ ਵੀ ਨਹੀਂ ਹੁੰਦੀਆਂ ਇੰਨੀਆਂ।
ਹਾਂਜੀ
ਇੰਨੀਆਂ ਦੀਵਾਲੀ ਨੂੰ ਵੀ ਨਹੀਂ ਹੁੰਦੀਆਂ ਇੰਡੀਆ 'ਚ।
ਹਾਂਜੀ ਹਾਂਜੀ।
ਉਹਨਾਂ ਦੀ ਤਾਂ ਇਹੀ ਦੀਵਾਲੀ ਆ ਵਿਚਾਰਿਆਂ ਦੀ।
ਇਹਨਾਂ ਦਾ ਦੇਖ ਕਿੱਦਾਂ।
ਇਹਨਾਂ ਦੀ ਤਾਂ ਇਹੀ ਦੀਵਾਲੀ ਆ ਮੈਂ ਕਿਹਾ।
ਹਾਂਜੀ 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 ਹਾਂਜੀ। ਆਹ ਦੇਖੋ ਤਾਂ, ਆਹ ਦੇਖੋ ਵੀ, ਵਾਓ। ਹਾਂ, ਇੱਧਰਲੇ ਪਾਸੇ ਵਾਲਾ ਵੀ ਦੇਖੋ ਤੁਸੀਂ, ਆਹ ਦੇਖੋ ਸੈਂਟਾ ਖੜਾ ਕੈਸ਼ਤੀ ਬੇੜੀ ਕਿ ਨਹੀਂ ਖੜਾ। ਆਹ ਦੇਖੋ, ਇਹ ਇਹ ਐ ਬਣਦੀ ਗੱਲਬਾਤ ਕਿ ਨਹੀਂ ਬਣਦੀ, ਦੱਸੋ ਬਈ।
ਆਹ ਦੇਖ ਕਿੱਦਾਂ ਬਗਲ ਜਿਹਾ।
ਇੱਧਰ ਆਈਸਕ੍ਰੀਮ ਵਾਲੀ ਵੈਨ ਖੜੀ ਆ, ਜਿਹਨੇ ਆਈਸਕ੍ਰੀਮ ਲੈਣੀ ਆ ਤਾਂ ਆ ਜਾਓ ਬਈ।
ਆਹ ਹਾਂ ਦੇ
ਹਾਂਜੀ, ਆਹ ਦੇਖੋ, ਇਹ ਹੈ,
ਵੇਟ ਕਰੋ, ਪਹਿਲਾਂ ਟਰੀ ਬਣ ਜਾਂਦਾ ਫਿਰ ਸੈਂਟਾ।
ਆਹ ਦੇਖੋ ਇਹ ਇਹਦੇ ਨਾਲ ਇੱਥੇ ਧਿਆਨ ਨਾਲ ਦੇਖਿਓ ਤੁਸੀਂ, ਬਣੂਗਾ ਕੁਛ ਨਾ ਕੁਛ ਜ਼ਰੂਰ। ਹੁਣ ਨਹੀਂ ਬਣਿਆ ਪਰ।
ਉਹਦੇ ਉਹਦੇ ਤੇ ਗਿਆ।
ਹਾਂਜੀ, ਉਹ ਦੇਖੋ ਗਿਆ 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 ਗਿਆ, ਉਹ ਦੇਖੋ ਬਟਰੀ ਬਣ ਗਿਆ ਨਾ ਹੁਣ। ਹੁਣ ਦੇਖੋ ਸੈਂਟਾ ਆਉਣਾ ਵਿੱਚੋਂ ਬਾਹਰ ਨੂੰ, ਸਾਰਿਆਂ ਨੇ ਦੇਖਿਓ। ਲੱਗਾ ਲੱਗਾ ਲੱਗਾ, ਦਸ ਤੱਕ ਗਿਣੋ ਸਾਰੇ ਜਾਣੇ, ਦੇਖਿਓ ਵਿੱਚੋਂ ਨਿਕਲਦਾ ਸੈਂਟਾ। ਹਾਂ, ਸੈਂਟਾ ਹਲੇ ਚਾਕਲੇਟ ਟੌਫੀਆਂ ਲੈਣ ਗਿਆ ਹੋਇਆ ਤੁਹਾਡੇ ਸਾਰਿਆਂ ਲਈ। ਦੇਖਿਓ, ਉਹ ਦੇਖੋ ਨਿਕਲਿਆ ਸੈਂਟਾ ਕਿ ਨਹੀਂ ਨਿਕਲਿਆ, ਦੱਸੋ ਸਾਰੇ ਜਾਣੇ। ਉਹ ਦੇ ਹਨਾ, ਸਾਰਿਆਂ ਨੂੰ ਤੁਹਾਨੂੰ ਕੀ ਕਹਿੰਦਾ।
ਆਹ ਆਹ ਨਿਕਲਿਆ ਆਗਰਵੀਰ ਦੇਖਿਆ, ਵੀਰ ਕਹਿੰਦਾ
ਤੁਸੀਂ ਇਹ ਦੇਖ ਸਕਦੇ ਆ ਕਿ ਹਰ ਇੱਕ ਘਰ ਦੇ ਮੂਹਰੇ ਲੱਗੀਆਂ ਹੋਈਆਂ ਸਟਰੀਟ ਲਾਈਟਾਂ। ਇੱਧਰ ਜੇ ਕਿਸੇ ਨੇ ਆਈਸਕ੍ਰੀਮ ਖਾਣੀ ਆ ਉਹ ਲੈ ਸਕਦਾ। ਆਹ ਦੇਖੋ ਜੀ,
ਬਗਲ ਜਿਹਾ ਦੇਖ ਕਿੰਨਾ ਸੋਹਣਾ,
ਆਹ ਦੇਖੋ, ਇੱਧਰ ਦੇਖੋ ਜੀ।
ਬਗਲ ਜਿਹਾ ਦੇਖ ਤਾਂ ਕਿੰਨਾ ਸੋਹਣਾ ਲੱਗਦਾ ਆ ਬਗਲ ਜਿਹਾ।
ਹਾਂਜੀ, ਆਹੋ, ਬਗਲ ਵੀ ਇਨ ਲਾਈਟਾਂ ਦਾ ਕੀਤਾ ਹੋਇਆ ਵਾ।
ਆ ਕਿੰਨਾ ਸੋਹਣਾ ਲੱਗਦਾ ਪਿਆ।
ਹਾਂਜੀ ਹਾਂਜੀ, ਆਹ ਦੇਖੋ ਮੂਹਰੇ ਗਏ ਨੇ।
ਆਹ ਬੜੀਆਂ ਸੋਹਣੀਆਂ ਲੱਗਦੀਆਂ ਲੱਗਦੀਆਂ।
ਹੂੰ, ਆਹ ਘਰ ਦੇਖੋ, ਇੱਧਰ ਦੇਖੋ, ਹਲੇ ਮੁੱਕਿਆ ਨਹੀਂ, ਹਲੇ ਹੋਰ ਵੀ ਆ, ਹੋਰ ਅੱਗੇ ਆਪਾਂ ਜਾਂਦੇ ਆ। ਤੁਸੀਂ ਹੁਣ ਪਿੱਛੇ ਦੇਖੋ, ਉਧਰ ਦੇਖੋ, ਰਾਹ ਭਰਿਆ ਹੀ ਆ ਰਿਹਾ ਇਸ ਟਾਈਮ ਸਾਰਿਆਂ ਨਾਲ, ਤੇ ਗੱਡੀਆਂ ਸਾਰਿਆਂ ਦੀਆਂ ਉਧਰ ਖੜੀਆਂ। ਆਹ ਪਾਰਕ ਦੇ ਉੱਪਰਲੇ ਪਾਸੇ ਜਾ ਕੇ ਗੱਡੀਆਂ ਖੜੀਆਂ, ਇਹਦੇ ਉੱਪਰ ਖੜੀਆਂ ਕੀਤੀਆਂ ਹੋਈਆਂ ਪਾਰਕ ਦੇ ਸਾਰਿਆਂ ਨੇ। ਇੱਧਰ ਵੀ ਫੂਡ ਟਰੱਕ ਖੜਾ ਇੱਕ। ਹਾਂਜੀ,
ਬਣਾਏ ਆ ਉਹਦੇ ਪੈਲ ਪਾਈ।
ਮੋਰ।
ਉਹ ਸਾਹਮਣੇ ਗੋਲ ਜਿਹਾ ਉਹਦੇ ਪੈਲ ਪਾਈ।
ਹਾਂਜੀ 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 ਹਾਂ ਅਗਮ ਆਓ। ਹਾਂ, ਕਿੱਥੇ ਉਹ? ਅੱਛਾ ਹਾਂ, ਅਗਮ ਕਹਿੰਦਾ ਜਿਹੜਾ ਗਰਾਜ ਤੇ ਉਹ ਦੇਖ। ਹਾਂ ਪੁੱਤ, ਉਹ ਲੇਜ਼ਰ ਹੀ ਵਾਂਗੂ ਹਨਾ ਉਹਦੇ ਛੋਟੇ ਛੋਟੇ। ਇੱਧਰ ਦੇਖੋ ਤੁਸੀਂ। ਹਾਂ, ਉਹਦੇ ਹੈਂਡਸ਼ੇਕ ਕਰਦਾ ਕੋ ਕਰ ਜਾ ਕੇ ਜਾ ਕੋਲ ਕੋਲ ਦੇਖ ਲੈ ਜਾ ਕੇ ਜਾਣਾ। ਅਗਮ ਡਰਦਾ। ਉਹ ਤਾਂ ਲਾਈਟਾਂ ਹੀ ਆ। ਆਹ ਦੇਖੋ, ਆਹ ਦੇਖੋ ਮੋਰ ਨੀ ਪੈਲ ਪਾਈ ਹਨਾ। ਇੱਧਰ ਦੇਖੋ ਤੁਸੀਂ। ਮੰਮੀ ਕਿੱਦਾਂ ਲੱਗਾ?
ਵਧੀਆ ਵਧੀਆ, ਦੇਖ ਤਾਂ ਕਿੰਨਾ ਸੋਹਣਾ ਸੈਂਟਾ ਬਣਾਇਆ ਤੇ।
ਦੇਖ ਲਾ, ਕੋਈ ਇੱਕ ਘਰ ਇਦਾਂ ਦਾ ਹੈ ਨਹੀਂ ਜਿੱਥੇ ਨਾ ਨਾ ਲੱਗਿਆ ਹੁਣ।
ਆਹੋ, ਸਾਰੇ ਬਹੁਤ ਲੱਗੀਆਂ ਆ। ਦਰਖਤ ਨਾਲ ਦੇਖ ਤਾਂ ਕਿੰਨੇ ਸੋਹਣੇ ਲੱਗਦੇ।
ਆਹ ਦੇਖੋ, ਆਹ ਦੇਖੋ, ਹਾਂ ਆਹ ਦੇਖੋ ਤਾਂ ਤਿੰਨੇ ਖੜੇ ਕੀਤੇ ਹੋਏ ਵਿੱਚ। ਹਾਂ, ਇਹ ਸਿੰਪਲ ਕੀਤੀ ਹੋਈ ਹੈ ਪਰ ਵਧੀਆ ਲੱਗਦੀ ਆ। ਐਨ ਐਨ ਸਿੰਪਲ ਕੀਤੀ ਹੋਈ। ਹਾਂਜੀ ਹਾਂ, ਤੇ ਵਿਊ ਦੇਖੋ ਕਿੰਨਾ ਵਧੀਆ ਆ ਰਿਹਾ। ਉਧਰ ਦੇਖੋ ਸੀਟ ਵੀ ਐਨ ਪੂਰੀ। ਮੰਮੀ ਕਿੱਦਾਂ ਲੱਗ ਰਿਹਾ ਐਨ ਪੂਰਾ?
ਉਹ ਕੰਧ ਤੇ ਕਿੰਨੀਆਂ ਸੋਹਣੀਆਂ ਲੱਗਦੀਆਂ।
ਹਾਂਜੀ, ਆਹੋ ਉੱਥੇ ਹਾਂ ਪੂਰਾ ਹੀ ਹੈ ਨਾ ਬਣਿਆ ਹੋਇਆ।
ਕੰਧ ਜਿਹੀ ਬਣਾਈ ਆ, ਕਿੰਨੀ ਸੋਹਣੀ ਲੱਗਦੀ।
ਹਾਂ, ਉਹ ਦੇਖੋ, ਉੱਧਰ ਦੇਖੋ ਕੰਧ ਤੇ ਪੂਰੀ ਤੇ ਕਿੰਨੀ ਸੋਹਣੀ ਲੱਗ ਰਹੀ ਹੈ। ਆਪਾਂ ਉਧਰ ਨੂੰ ਜਾਂਦੇ ਆ ਪਹਿਲਾਂ, ਇੱਧਰ ਨੂੰ ਕਰਕੇ ਫੇਰ ਆਉਂਦੇ ਆ। ਉਹ ਦੇਖੋ ਤੁਸੀਂ ਪੂਰੀ ਕੰਧ ਤੇ ਕਿੰਨਾ ਵਧੀਆ ਲੱਗ ਰਿਹਾ। ਹੁਣ ਆਪਾਂ ਹੁਣ ਦੂਜੇ ਪਾਸੇ ਤੇ ਆਏ ਆ। ਉਹ ਦੇਖੋ, ਉਹ ਦੇਖੋ, ਲੱਗ ਰਹੀਆਂ ਵਧੀਆ ਕਿ ਨਹੀਂ ਲੱਗ ਰਹੀਆਂ ਇਹ ਦੱਸੋ। ਉਧਰ ਦੇਖੋ ਭਰਿਆ ਪਿਆ ਐਨ, ਦੂਰੋਂ ਦੂਰੋਂ ਆ ਰਹੇ ਲੋਕ ਦੇਖਣ। ਆਹ ਦੇਖੋ ਇੱਧਰਲੇ ਪਾਸੇ ਦੇਖੋ ਤੁਸੀਂ ਕਿੱਦਾਂ ਸੀਟ ਭਰੀ ਪਈ ਹੈ ਸਾਰੀ। ਆਹ ਦੇਖੋ, ਜ਼ੂਮ ਕਰਕੇ ਦਿਖਾ ਲਈ ਜਾਵੇ। ਆਹ ਦੇਖੋ, ਇੱਧਰ ਦੇਖੋ, ਉਹ ਘਰ ਦੇਖੋ ਤੁਸੀਂ ਕਿੰਨਾ ਸੋਹਣਾ ਬਣਾਇਆ ਨਾ, ਐਲੀਫੈਂਟ ਜਿਹਾ ਬਣਾ ਕੇ ਸੈਂਟੇ ਦਾ ਉਹ ਦੂਆ ਬਣਾਇਆ ਹੋਇਆ ਨਾ, ਉਹ ਦੂਜਾ ਸੋਹਣਾ ਜਿਹਾ। ਉੱਧਰ ਦੇਖੋ ਤੁਸੀਂ, ਵਾਓ। ਕਿੱਦਾਂ ਦਾ ਲੱਗਾ ਤੁਹਾਨੂੰ ਅੱਜ ਦਾ ਪਾਰਟ ਟੂ ਦਾ ਝਾਕਾ ਮਾਕਾ ਦੱਸਿਓ ਜ਼ਰੂਰ ਸਾਰੇ ਜਾਣੇ। ਤੇ ਮੈਂ ਤੁਹਾਨੂੰ ਐਡਰੈਸ ਦੱਸੂਗਾ ਬਾਅਦ ਚ ਕਿੱਥੇ ਆ ਇਹ। ਇਹਦੇ ਵਿੱਚ ਦੇਖੋ ਤੁਸੀਂ ਇੱਧਰ ਕਿੰਨਾ ਫਨ ਕਰਦੇ। ਆਹ ਦੇਖੋ ਇੱਕ ਲਾਈਟਾਂ ਆ ਵੀ ਨਾਲ ਆਇਆ ਹੋਇਆ ਕ੍ਰਿਸਮਸ ਦੀਆਂ ਲਾਈਟਾਂ ਦੇਖਣ। ਦੇਖੋ ਤੁਸੀਂ ਇੱਧਰ ਦੇਖੋ। ਹਾਂਜੀ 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 ਆਹੋ, ਤੁਸੀਂ ਇੱਧਰ ਦੇਖੋ ਲਾਈਟਾਂ, ਤੁਸੀਂ ਦੇਖੋ ਇੱਧਰ ਪੂਰਾ ਦਿਨੇ ਚੜਿਆ ਹੋਇਆ। ਦੱਸਿਓ ਜ਼ਰੂਰ ਸਾਰੇ ਜਾਣੇ ਕਿੱਦਾਂ ਦਾ ਲੱਗਾ ਅੱਜ ਦਾ ਬਲੌਗ। ਇੱਧਰ ਹਾਂ, ਇੱਕ ਇੱਕ ਜਾਣਾ ਦੇਖਣ ਆ ਰਿਹਾ ਕੱਲੇ ਕੱਲੇ। ਆਹ ਦੇਖੋ ਉੱਪਰ, ਆਹ ਦੇਖੋ, ਆਹ ਦੇਖੋ, ਵਾਹ। ਲੋਕੀ ਗੱਡੀਆਂ ਦੇ ਦੂਰੋਂ ਦੂਰੋਂ ਆ ਰਹੇ ਆ। ਨਹੀਂ, ਆਹ ਦੇਖੋ ਇੱਧਰ ਲਾਈਨਾਂ ਲੱਗੀਆਂ ਹੋਈਆਂ। ਐ ਉਧਰ ਦੇਖੋ ਤੁਸੀਂ, ਲਾਈਨਾਂ ਲੱਗ ਗਈਆਂ ਤਾਂਗਿਆਂ ਤੇ ਬੈਠਣ ਲਈ ਕ੍ਰਿਸਮਸ ਵਾਲੇ ਦਿਨ ਗੋਰਿਆਂ ਦੇ। ਫਰੀ ਦੀ ਸਾਰ ਗੋਰਿਆਂ ਦੇ ਤਾਂਗਿਆਂ ਦੀ ਕ੍ਰਿਸਮਸ ਤੇ। ਉਧਰ ਦੇਖੋ, ਆ ਕਿੱਦਾਂ ਦਾ ਰਿਹਾ ਝਾਕਾ ਮਾਕਾ ਦੱਸੋ ਫਿਰ। ਆਹ ਦੇਖੋ ਟਾਇਰਾਂ ਥੱਲੇ ਵੀ ਲਾਈਟਾਂ ਲਾਈਆਂ ਹੋਈਆਂ ਇਹਨਾਂ ਨੇ, ਦੇਖ ਲਓ ਤੁਸੀਂ। ਆਹ ਉਧਰ ਦੇਖੋ, ਹੁਣ ਤੁਹਾਨੂੰ ਇੱਧਰਲਾ ਪਾਸਾ ਦਿਖਾਉਂਦੇ ਆ। ਇੱਧਰ ਦੇਖੋ, ਆਹ ਦੇਖੋ। ਹੁਣ ਆਪਾਂ ਉੱਧਰ ਨੂੰ ਜਾਂਦੇ ਆ। ਲਿਖਿਆ ਬਰ, ਆਹ ਦੇਖੋ ਤਾਂ ਇੱਧਰ ਹਨਾ, ਆਹ ਦੇਖੋ, ਇੱਧਰਲਾ ਦੇਖੋ, ਆਹ ਦੇਖੋ ਕਿੰਨਾ ਸੋਹਣਾ ਨਾ ਥੱਲੇ। ਇੱਧਰ ਦੇਖੋ ਤੂੰ
ਮੰਮਾ, ਉਹ ਕੋਟ ਲੱਗ ਗਿਆ।
ਮੰਮੀ, ਆਹ ਦੇਖਿਆ ਤਾਂ ਇੱਧਰ
ਹਾਂ ਤਾਂ ਕਿੰਨਾ ਸੋਹਣਾ ਲੱਗਦਾ ਸਾਰੇ।
ਉਹ ਕਿੰਨਾ ਸੋਹਣਾ ਲੱਗਾ ਹਨਾ।
ਉਹ ਦੇਖ ਤਾਂ ਕਿੰਨਾ ਸੋਹਣਾ ਲੱਗਦਾ ਟਰੀ ਦੇ ਨਾਲ।
ਕਿਹੜਾ ਕਹਿੰਦੇ?
ਉਹ ਟਰੀ ਦੇ ਨਾਲ ਜਿਹੜਾ ਗੋਲ ਜਿਹਾ ਬਣਿਆ ਹੋਇਆ।
ਉਹ ਵਾਲਾ ਸੋਹਣਾ ਨਾ ਹਨਾ ਅਗਮ ਵੀ।
ਆ ਬਾਰਾਂ ਸਿੰਘਾ,
ਉਹ ਦੇਖਿਆ ਕੋਈ ਵੀ ਖੜਾ ਇੰਜਣ ਜਿਹਾ ਤੇਰਾ ਹਨਾ।
ਉਹ ਬਾਰਾਂ ਸਿੰਘਾ ਕਿੰਨਾ ਸੋਹਣਾ ਬਣਾਇਆ ਹੋਇਆ ਦੇਖ ਤਾਂ।
ਆ ਵੀ ਸਾਰਾ ਵਧੀਆ ਹਨਾ ਇੱਧਰ ਨੂੰ। ਹਾਂ, ਇੱਧਰ ਨੂੰ ਵੀ ਸਾਰਾ ਵਧੀਆ ਸੋਹਣਾ ਲੱਗਦਾ ਸਾਰਾ।
ਹਾਂ ਹਾਂ, ਦੇਖ ਤਾਂ ਕਿੰਨਾ ਸੋਹਣਾ ਬਣਾਇਆ।
ਹੂੰ,
ਹਾਂ, ਬਾਰਾਂ ਸਿੰਘਾ ਦੇਖ ਕਿੰਨਾ।
ਉਹ ਵੀ ਸੋਹਣਾ ਲੱਗਦਾ ਵਾਰਾ ਸਿੰਘ।
ਉਹ ਦਰਵਾਜ਼ੇ ਤੇ ਗੋਲ ਜਿਹਾ ਕੀ ਬਣਾਇਆ, ਉਹ ਦੇਖ ਬਲਬ ਜਿਹਾ ਬਣਾਇਆ ਹੋਇਆ।
ਹਾਂਜੀ, ਉਹ ਵੀ ਆ, ਹਾਂ ਵਧੀਆ ਲੱਗਦਾ। ਇਹ ਵਧੀਆ ਨਾ, ਸਿੰਪਲ ਹੈ, ਸਿੰਪਲ ਹੈ, ਵਧੀਆ ਲੱਗਦਾ ਹਨਾ ਸਾਰੇ।
ਵਧੀਆ।
ਹਾਂ
ਉਹ ਪਿੱਛੇ ਸੂਰਜ ਚੰਦ ਜਿਹਾ, ਉਹ ਸਿਤਾਰ ਜਿਹਾ ਉੱਪਰ ਕੱਲਾ ਹੀ ਸੋਹਣਾ ਲੱਗਦਾ।
ਹਾਂਜੀ, ਕਿਹੜਾ? ਅੱਛਾ ਉਹ, ਹਾਂ ਉਹ ਉਹ ਦੇਖ, ਉਧਰ ਦੇਖੋ ਬੰਦਾ ਸਟਾਰ ਕਿ ਨਹੀਂ ਪੂਰਾ ਦਾ ਪੂਰਾ ਐਨ ਦੇਖੋ ਉੱਪਰ ਕੱਲਾ ਕੱਲਾ। ਇੱਧਰਲੇ ਪਾਸੇ ਜੇ ਦੇਖਿਆ ਜਾਵੇ ਤਾਂ ਤੁਸੀਂ ਦੇਖੋ ਕਾਫੀ ਸਟਰੀਟ ਵੱਡੀ ਆ। ਆਹ ਦੇਖੋ, ਇਹ ਪਾਰਟ ਟੂ ਦਾ ਆਊਗਾ, ਜਿਹੜੀ ਕੱਲ ਆਪਾਂ ਵਹੀ ਪਾਰਟ ਵਨ ਤੇ ਪਾਰਟ ਟੂ ਦੇ ਵਿੱਚ ਇਹ ਚੀਜ਼ ਆਊਗੀ ਅੱਜ। ਆਹ ਦੇਖੋ ਤੁਸੀਂ, ਪੂਰੀ ਲਾਈਨ ਲੱਗੀ ਪਈ ਆ। ਕਾਹਦੇ ਲੱਗੀ ਹੋਈ ਆ? ਉਹ ਉੱਥੇ ਚੇਅਰ ਤੇ ਬੈਠਾ।
ਇੱਧਰ ਦੇਖੋ, ਫੋਟੋ ਕਲਿੱਕ ਕਰਨ ਲਈ ਲੱਗੀ ਹੋਈ ਹੈ ਲਾਈਨ ਸਾਰਿਆਂ ਦੀ। ਇੱਧਰ ਦੇਖੋ,
ਸਲਾਮ ਅਲੈਕੁਮ।
ਇੱਧਰ ਗੱਡੀਆਂ ਨੂੰ ਵੀ ਜਗ੍ਹਾ ਹੈ ਨਹੀਂ ਲੰਘਣ ਨੂੰ। ਇੱਧਰ ਦੇਖੋ, ਇੱਧਰ ਦੇਖੋ, ਹੋਰ ਗੱਡੀਆਂ ਆ ਰਹੀਆਂ ਮਗਰ ਮਗਰ, ਉਧਰ ਵੀ ਗੱਡੀਆਂ ਆ ਰਹੀਆਂ। ਤੇ ਪਿੱਛੇ ਦੇਖੋ, ਪਿੱਛੇ ਭਰਿਆ ਪਿਆ ਉਹ ਸਾਰਾ। ਦੇਖੋ ਉਧਰ, ਉਧਰ ਦੇਖੋ ਤੁਸੀਂ। ਅੱਗੇ ਤੁਹਾਨੂੰ ਦਿਖਾਲਦਾ ਮੈਂ, ਅਗਲੇ ਪਾਸੇ ਦੇਖੋ, ਸਾਰੀ ਸੀਟ ਭਰ ਗਿਆ ਇਸ ਟਾਈਮ। ਇਸ ਟਾਈਮ ਜੇ ਆਪਾਂ ਟਾਈਮ ਦੇਖਿਆ ਜਾਵੇ ਤਾਂ ਪੌਣੇ ਦਸ ਹੋ ਚੁੱਕਿਆ। ਉਹ ਦੇਖੋ ਨੌਂ ਤਰਤਾਲੀ। ਪਰ ਤੁਸੀਂ ਸੀਟ ਦੇਖੋ ਇੱਥੇ, ਆਹ ਦੇਖੋ ਤੁਸੀਂ ਹੁਣ ਲਾ ਰਹੇ ਸੋਹਣੇ ਕਿ ਨਹੀਂ, ਦੱਸਿਓ। Thank you.